ਅੱਜ ਦੇ ਸਮੇਂ 'ਚ ਜਿਹੜੀ ਰਾਜਨੀਤੀ ਆ, ਇਹਦਾ ਇੱਕ ਸ਼ਬਦ ਵਰਤੂੰਗਾ, ਬਹੁਤ ਸਾਰੇ ਲੋਕਾਂ ਨੂੰ ਸ਼ਾਇਦ ਇਹਦਾ ਗੁੱਸਾ ਵੀ ਲੱਗੇ, ਸਿਆਸੀ ਲੋਕਾਂ ਨੂੰ, ਇਹ ਧੰਦਾ ਹੋ ਚੁੱਕਿਆ। ਤੁਸੀਂ ਦੇਖਿਆ ਹੋਣਾ ਪਿਛਲੇ ਸਮੇਂ ਦੇ ਵਿੱਚ ਕਿਵੇਂ ਭੱਜ ਭਜਈਆ ਹੋਇਆ, ਕਿਵੇਂ ਰਲੇਵੇਂ ਹੋਏ ਪਾਰਟੀਆਂ ਦੇ ਵਿੱਚ, ਕਿਵੇਂ ਸਿਆਸੀ ਲੋਕ ਹਫੜਾ ਦਫੜੀ ਮੱਚੀ, ਈਡੀ ਦਾ ਰੇਡਾਂ ਵੱਜੀਆਂ ਸਾਰੇ ਮੁਲਕ ਦੇ ਵਿੱਚ। It means ਕਿ ਗਲਤ ਕੰਮ ਕਰ ਰਹੇ ਸੀ ਲੋਕ। ਇਹ ਕਲੀਅਰ ਹੋ ਗਿਆ ਵੀ ਲੋਕਾਂ ਦੇ ਪੈਸੇ ਨਾਲ ਇਹ ਗੇਮ ਖੇਡਦੇ ਆ। ਪਹਿਲੇ 5 ਸਾਲ ਤਾਂ ਇਹ ਕੰਮ ਕਰਦੇ, ਅਗਲੇ 5 ਸਾਲ ਨਜ਼ਾਰਾ ਲੈਂਦੇ ਆ ਫਿਰ।
ਅੱਛਾ।
ਉਹਦੇ 'ਚ ਕੰਮ ਨਹੀਂ ਹੁੰਦਾ, ਘੜੰਮ ਹੁੰਦਾ। ਤਾਂ ਸਰਕਾਰ ਸਾਨੂੰ ਸੜਕ ਨਹੀਂ ਦੇ ਸਕਦੀ। ਇੱਕ ਇੱਥੋਂ ਤੁਸੀਂ ਅੰਮ੍ਰਿਤਸਰ ਸਾਹਿਬ ਜਾਣਾ, 7 ਟੋਲ ਟੈਕਸ ਨੇ।
ਬਿਲਕੁਲ।
ਤੁਸੀਂ ਇੱਕ ਸੜਕ ਤਾਂ ਦੇ ਨਹੀਂ ਸਕਦੇ, ਹਰ ਟੋਲ ਟੈਕਸ 150-200 ਰੁਪਏ ਦਾ ਇੱਕ ਟੋਲ ਟੈਕਸ ਆ, ਆਮ ਬੰਦਾ ਕਿਵੇਂ ਚਲਿਆ ਜਾਊਗਾ? ਲੋਕਾਂ ਦੇ ਹੱਕ ਵੀ ਖਾ ਗਏ ਸਾਰੇ। ਫਿਰ ਤੁਸੀਂ ਲੋਕਾਂ ਦੇ ਹੱਕਾਂ ਤੇ ਡਾਕੇ ਵੀ ਮਾਰਦੇ ਹੋ, ਕੰਮ ਤੁਸੀਂ ਕੋਈ ਕਰਦੇ ਨਹੀਂ, ਸਿਸਟਮ ਸਾਰਾ ਕਰਪਟ ਹੋ ਚੁੱਕਾ, ਨਾਮ ਲੋਕਤੰਤਰ ਹੈ, ਲੋਕਾਂ ਲਈ ਕੋਈ ਗੱਲ ਹੈ ਨਹੀਂ।
ਆਖਰੀ ਪੜਾਅ ਦੇ ਵਿੱਚ VOTING ਹੋ ਰਹੀ ਹੈ ਤਾਂ ਲੋਕ ਇਹ ਵੀ ਕਹਿ ਰਹੇ ਨੇ ਕਿ ਦੇਸ਼ ਬਚਾਉਣਾ ਹੈ। ਹੁਣ ਅਸੀਂ ਚੰਡੀਗੜ੍ਹ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਆਮ ਆਦਮੀ ਪਾਰਟੀ ਅਤੇ ਕਾਂਗਰਸ ਇਕੱਠੀ ਚੋਣਾਂ ਲੜ ਰਹੇ ਨੇ। ਤਾਂ ਪੰਜਾਬ ਦੇ ਵਿੱਚ ਕੀ ਸਥਿਤੀ ਹੈ, ਆਲ ਓਵਰ ਕੀ ਸਥਿਤੀ ਹੈ, ਅਸੀਂ ਉਸ ਤੇ ਵੀ ਗੱਲਬਾਤ ਕਰਾਂਗੇ। ਪੰਜਾਬੀ ਅਦਾਕਾਰ DarshanAulakh, ਉਹ ਵੀ ਵੋਟ ਭੁਗਤਾ ਕੇ ਆਏ ਨੇ, ਸਾਡੇ ਨਾਲ ਨੇ, ਅਸੀਂ ਗੱਲਬਾਤ ਕਰਾਂਗੇ। ਔਲਖ ਸਾਹਿਬ ਹੋਰੀ ਅਕਸਰ ਪੰਜਾਬ ਦੇ ਮੁੱਦਿਆਂ ਦੇ ਉੱਤੇ ਗੱਲ ਕਰਦੇ ਰਹਿੰਦੇ ਨੇ, ਗੱਲ ਰੱਖਦੇ ਰਹਿੰਦੇ ਨੇ। ਅੱਜ ਇਹਨਾਂ ਨੇ ਇੱਕ ਸਟੇਟਸ ਵੀ WhatsApp ਦੇ ਉੱਤੇ ਪਾਇਆ ਸੀਗਾ, ਵਾਹਿਗੁਰੂ ਕਿਰਪਾ ਕਰਨਾ, ਦੋ ਧੜਿਆਂ ਦੇ ਵਿੱਚ ਵੰਡਿਆ ਹੋਇਆ ਪੰਜਾਬ ਇੱਕ ਕਰ ਦੇਣਾ। ਇਹ ਸਟੇਟਸ ਦੇ ਕੀ ਮਾਇਨੇ ਨੇ, ਪੰਜਾਬ ਨੂੰ ਬਚਾਉਣ ਦੇ ਲਈ, ਦੇਸ਼ ਨੂੰ ਬਚਾਉਣ ਦੇ ਲਈ ਕੀ ਮਾਇਨੇ ਨੇ? ਕਿਉਂਕਿ ਬਹੁਤ ਚੀਜ਼ਾਂ ਇਹ ਜਿਹਨੇ ਰੱਖਦੇ ਰਹਿੰਦੇ ਨੇ, ਡਰਦੇ ਨਹੀਂ, ਹਮੇਸ਼ਾ ਆਵਾਜ਼ ਬੁਲੰਦ ਹੁੰਦੀ ਹੈ। ਔਲਖ ਸਾਹਿਬ, ਵੋਟ ਭੁਗਤਾ ਆਏ ਹੋ, ਪਹਿਲਾਂ ਤਾਂ ਇੱਕ ਵਾਰੀ ਸਾਈਨ ਦਿਖਾ ਦਿਓ ਵੋਟ ਵਾਲਾ, ਤੇ ਨੀਲੀ ਸਾਈ ਜਿਹੜੀ ਆ ਲੱਗ ਗਈ ਆ।
ਇਹ ਮੇਰਾ ਹੱਕ ਹੈ।
ਇਹ ਵੋਟ ਭੁਗਤਾ ਆਏ ਹੋ ਤੁਸੀਂ, ਅੱਜ ਤੁਸੀਂ ਸਟੇਟਸ ਵੀ ਲਾਇਆ ਕਿ ਦੋ ਧੜਿਆਂ ਦੇ ਵਿੱਚ ਵੰਡਿਆ ਪੰਜਾਬ। ਪਹਿਲਾਂ ਤਾਂ ਇਸ ਚੀਜ਼ ਨੂੰ ਕਲੀਅਰ ਕਰਿਓ ਕਿ ਕਿਵੇਂ ਵੰਡਿਆ ਗਿਆ, ਕਿਵੇਂ ਬਚਾਉਣਾ ਉਹਨੂੰ।
ਦੇਖੋ, ਮੈਂ ਬੜੇ ਆਪਾਂ ਪਹਿਲਾਂ ਕਿਸਾਨੀ ਧਰਨੇ ਤੇ ਵੀ ਇਸ ਗੱਲ ਦਾ ਬੜਾ ਜ਼ੋਰ ਪਾਇਆ ਸੀ ਵੀ ਅਸੀਂ ਜਿਹੜਾ ਸਾਡਾ ਪੰਜਾਬ ਹੈ, ਇਹ ਜਿਹੜੀ ਸਿਆਸੀ ਪਾਰਟੀਆਂ ਨੇ ਇਹਨੂੰ ਵੰਡ ਦਿੱਤਾ। ਹੁਣ ਇਸ ਵਾਰੀ ਦੋ ਨਹੀਂ, ਇਸ ਵਾਰੀ ਤਾਂ ਬਹੁਤ ਸਾਰੇ ਧੜੇ ਮੈਂ ਧੜਿਆਂ 'ਚ ਲਿਖਿਆ ਵੀ ਵਾਹਿਗੁਰੂ ਜੀ ਪੰਜਾਬ ਧੜਿਆਂ 'ਚ ਵੰਡਿਆ ਗਿਆ, ਇਹਨੂੰ ਇੱਕ ਕਰੋ। ਮੇਰਾ ਮਕਸਦ ਇਹ ਸੀ, ਇੱਕ ਦਾ ਮਤਲਬ ਇਹ ਸੀ ਵੀ ਅੱਜ ਦਾ ਦਿਨ ਬੜਾ ਸਾਡੇ ਲਈ ਜ਼ਰੂਰੀ ਹੈ। ਅਸੀਂ ਪਿੱਛੇ ਬੜਾ ਤਸ਼ੱਦਦ ਝੱਲਿਆ।
ਬਿਲਕੁਲ।
ਝੱਲਿਆ ਤਾਂ ਅਸੀਂ 47 ਤੋਂ ਹੀ ਹੈ, ਜਦੋਂ ਤੋਂ ਸਾਨੂੰ ਇਹਨਾਂ ਨੇ ਪਾੜਤਾ। ਪਰ ਅੱਜ ਸਮਾਂ ਹੈ ਤੁਹਾਡੇ ਕੋਲ, ਕਿਉਂਕਿ ਅਸੀਂ ਹੱਕਾਂ ਲਈ ਲੜਦੇ ਹਾਂ, ਧਰਨੇ ਲਾਉਣੇ ਆ, ਬੜਾ ਕੁਝ ਕਰਦੇ ਹਾਂ। ਅੱਜ ਉਹ ਸਮਾਂ ਹੈ ਜਿਹੜਾ ਹੱਕ ਦੀ ਗੱਲ ਕਰਨ ਦਾ ਤੁਹਾਡਾ, ਇਹ ਤੁਹਾਡਾ ਹੱਕ ਹੈ। ਇਹ ਹੱਕ ਨੂੰ ਤੁਸੀਂ ਅੱਜ ਜ਼ਰੂਰ ਆਪਣਾ ਜਾ ਕੇ ਵੋਟ ਪਾਓ।
ਬਿਲਕੁਲ।
ਤਾਂ ਜੋ ਜਿਹੜੀਆਂ ਆਪਾਂ ਸਰਕਾਰਾਂ ਚੁਣਦੇ ਹਾਂ ਉਹ ਆਪਣੀ ਮਰਜ਼ੀ ਨਾਲ ਚੁਣੀਆਂ ਜਾਣ, ਅਸੀਂ ਕੱਲ੍ਹ ਨੂੰ ਰੌਲਾ ਨਾ ਪਾ ਸਕੀਏ। ਇਸ ਕਰਕੇ ਮੈਂ ਵੀ ਅੱਜ ਹੱਕ ਭੁਗਤਾਇਆ ਤੇ ਲੋਕਾਂ ਨੂੰ ਵੀ ਇਹੀ ਬੇਨਤੀ ਕੀਤੀ।
ਬਿਲਕੁਲ। ਔਲਖ ਸਾਹਿਬ, ਜਿਸ ਤਰੀਕੇ ਦੇ ਨਾਲ ਸਾਰੀਆਂ ਸਥਿਤੀਆਂ ਚੱਲ ਰਹੀਆਂ ਨੇ, ਭਾਵੇਂ ਪੰਜਾਬ ਦੇ ਵਿੱਚ ਵੰਡੀਆਂ ਪਈਆਂ ਹੋਈਆਂ ਨੇ, ਦੇਸ਼ ਦੇ ਵਿੱਚ ਵੰਡੀਆਂ ਪਈਆਂ ਹੋਈਆਂ ਨੇ, ਲੋਕ ਕਹਿ ਰਹੇ ਨੇ ਕਿ ਲੋਕਤੰਤਰ ਦਾ ਘਾਣ ਹੋਇਆ ਹੋਇਆ, ਉਹਨੂੰ ਬਚਾਉਣਾ, ਉਹਨੂੰ ਜਿਹੜਾ ਵਾਪਸ ਲੈ ਕੇ ਆਉਣਾ।
ਕੌਣ ਹੈ ਜਿਹੜਾ ਖਰਾਬ ਕਰ ਰਿਹਾ ਤੇ ਕੀ ਇਹਦਾ ਪਲਾਨ ਹੋ ਸਕਦਾ, ਕਿਵੇਂ ਇਸ ਤਰੀਕੇ ਨੂੰ ਬਚਾਇਆ ਜਾ ਸਕਦਾ ਕਿ ਪੰਜਾਬ ਵੀ ਬਚ ਜੇ, ਕਿਉਂਕਿ ਚੰਡੀਗੜ੍ਹ ਦੀ ਵੀ ਇਹ ਡਿਮਾਂਡ ਰਹਿੰਦੀ ਹੈ ਕਿ ਚੰਡੀਗੜ੍ਹ ਪੰਜਾਬ ਨੂੰ ਮਿਲ ਜੇ। ਇਸ ਤਰੀਕੇ ਦੇ ਨਾਲ ਪੂਰੇ ਆਲ ਓਵਰ ਦੇਸ਼ ਨੂੰ ਵੀ ਬਚਾਉਣ ਦੀ ਗੱਲ ਚੱਲ ਪੈਂਦੀ ਹੈ। ਫਿਰ ਇਹ ਕੀ ਪਲਾਨ ਹੋ ਸਕਦਾ ਕਿ ਔਲਖ ਸਾਹਿਬ ਇਹ ਸੋਚਦੇ ਨੇ ਕਿ ਇਸ ਤਰੀਕੇ ਨਾਲ ਚੱਲਿਆ ਜਾ ਸਕਦਾ?
ਦੇਖੋ, ਜਿਵੇਂ ਤੁਹਾਡੇ ਚੈਨਲ ਦਾ ਨਾ ਔਜ਼ਾਰ ਹੈ ਨਾ, ਤੇ ਜਿਹੜਾ ਲੋਕਤੰਤਰ ਹੈ ਇਹ ਵੀ ਇੱਕ ਔਜ਼ਾਰ ਹੈ ਸਾਡੇ ਮੁਲਕ ਨੂੰ ਸਹੀ ਚਲਾਉਣ ਦਾ। ਪਰ ਅੱਜ ਦੇ ਸਮੇਂ 'ਚ ਜਿਹੜੀ ਰਾਜਨੀਤੀ ਆ, ਇਹਦਾ ਇੱਕ ਸ਼ਬਦ ਵਰਤੂੰਗਾ, ਬਹੁਤ ਸਾਰੇ ਲੋਕਾਂ ਨੂੰ ਸ਼ਾਇਦ ਇਹਦਾ ਗੁੱਸਾ ਵੀ ਲੱਗੇ, ਸਿਆਸੀ ਲੋਕਾਂ ਨੂੰ, ਇਹ ਧੰਦਾ ਹੋ ਚੁੱਕਿਆ। ਪਹਿਲਾਂ ਜਿਹੜੀ ਸਿਆਸਤ ਸੀ ਸੇਵਾ ਸੀ ਇੱਕ, ਲੋਕ ਮੁਲਕ ਦੀ ਸੇਵਾ ਕਰਦੇ ਸੀ। ਹੁਣ ਇਹ ਬਿਜ਼ਨਸ ਬਣ ਗਿਆ, ਇੱਕ ਧੰਦਾ ਬਣ ਗਿਆ। ਲੋਕ ਜਿੰਨੇ ਵੀ ਆਉਂਦੇ ਆ ਉਹ ਸਿਰਫ ਆਪਣੇ ਬਿਜ਼ਨਸ ਸੈੱਟ ਕਰਨ ਆਉਂਦੇ। ਤੁਸੀਂ ਦੇਖਿਆ ਹੋਣਾ ਪਿਛਲੇ ਸਮੇਂ ਦੇ ਵਿੱਚ ਕਿਵੇਂ ਭੱਜ ਭਜਈਆ ਹੋਇਆ, ਕਿਵੇਂ ਰਲੇਵੇਂ ਹੋਏ ਪਾਰਟੀਆਂ ਦੇ ਵਿੱਚ, ਕਿਵੇਂ ਸਿਆਸੀ ਲੋਕ ਹਫੜਾ ਦਫੜੀ ਮੱਚੀ ਹਨਾ, ਈਡੀ ਦਾ ਰੇਡਾਂ ਵੱਜੀਆਂ ਸਾਰੇ ਮੁਲਕ ਦੇ ਵਿੱਚ। It means ਕਿ ਗਲਤ ਕੰਮ ਕਰ ਰਹੇ ਸੀ ਲੋਕ। ਇਹ ਕਲੀਅਰ ਹੋ ਗਿਆ ਵੀ ਲੋਕਾਂ ਦੇ ਪੈਸੇ ਨਾਲ ਗੇਮ ਖੇਡਦੇ ਆ। ਤੇ ਇਹ ਸਾਰੇ ਨੂੰ ਬਚਾਉਣ ਲਈ ਮੈਂ ਤਾਂ ਕਹਿੰਦਾ ਹਰ 5 ਸਾਲ ਬਾਅਦ ਚੇਂਜ ਆਉਣਾ ਚਾਹੀਦਾ, ਜੋ ਮੈਂ ਚਾਹਣਾ ਹੈ ਵੀ ਤਾਂ ਜੋ ਇਹਨਾਂ ਦਾ ਦਿਮਾਗ ਠੀਕ ਰਵੇ।
ਭਾਵੇਂ ਉਹ ਸਰਕਾਰ ਦੇ ਮੌਜੂਦਾ ਸਰਕਾਰ ਹੋਵੇ ਸੂਬੇ ਦੀ, ਭਾਵੇਂ ਉਹ ਮੈਂਬਰ ਆਫ ਪਾਰਲੀਮੈਂਟ ਹੋਵੇ, ਬਦਲਾਅ ਜ਼ਰੂਰ ਆਉਣਾ ਚਾਹੀਦਾ।
ਪਹਿਲੇ 5 ਸਾਲ ਤਾਂ ਇਹ ਕੰਮ ਕਰਦੇ, ਅਗਲੇ 5 ਸਾਲ ਨਜ਼ਾਰਾ ਲੈਂਦੇ ਆ ਫਿਰ।
ਅੱਛਾ।
ਉਹਦੇ 'ਚ ਕੰਮ ਨਹੀਂ ਹੁੰਦਾ, ਘੜੰਮ ਹੁੰਦਾ। ਤੁਸੀਂ ਦੇਖੋ ਨਾ, ਇੱਕ 400 ਰੁਪਏ ਵਾਲਾ ਸਿਲੰਡਰ ਸੀਗਾ ਜਿਹੜਾ ਫ੍ਰੀ ਦੇ ਵਿੱਚ ਇੱਕ ਗੈਸ ਨਿਕਲਦੀ ਆ, ਛੋਟੀ ਜਿਹੀ ਮਿਸਾਲ ਦੇ ਰਿਹਾ, ਉਹ ਫ੍ਰੀ ਦੀ ਗੈਸ ਨੂੰ ਤੁਸੀਂ ਲਾ ਲਓ ਟਰਾਂਸਪੋਰਟ ਪਾ ਪੂ ਕੇ ਤੁਸੀਂ 300 ਲਾ ਲਓ, 350 ਲਾ ਲਓ, 400 ਲਾ ਲਓ, ਪਰ 1200 ਦਾ ਤਾਂ ਨਹੀਂ ਹੋ ਸਕਦਾ। ਇੱਕ ਮੁਫਤ ਦੀ ਚੀਜ਼ ਤੁਸੀਂ 800 ਰੁਪਿਆ ਸਿੱਧਾ ਸਰਕਾਰਾਂ ਨੇ ਕਮਾਇਆ। ਮੈਂ ਤਾਂ ਇਹ ਕਹੂੰਗਾ, ਸਿੱਧੇ ਤੌਰ ਤੇ ਕਹਿਣਾ ਵੀ ਸਰਕਾਰਾਂ ਨੇ ਆਪਦੀ ਜੇਬ 'ਚ ਪਾਇਆ ਪੈਸਾ। ਆਮ ਲੋਕਾਂ ਦੇ ਤੁਸੀਂ ਕਿਉਂ ਲੈ ਕੇ ਆਏ ਵੀ ਗੈਸ? ਚੰਗੇ ਭਲੇ ਲੋਕ ਚੁੱਲ੍ਹੇ ਬਾਲਦੇ ਸੀ, ਚੰਗੇ ਭਲੇ ਸਟੋਵ ਬਾਲਦੇ ਸੀ, ਕਿਉਂ ਪੰਗਾ ਦਿੱਤਾ ਲੋਕਾਂ ਨੂੰ? ਹੁਣ ਤੁਸੀਂ ਪੰਗਾ ਦੇ ਕੇ, ਜਿਵੇਂ ਜੀਓ ਵਾਲਿਆਂ ਨੇ ਪਹਿਲਾਂ ਫ੍ਰੀ ਸਿਮ ਦੇ ਕੇ ਜਵਾਕ ਵੀ ਜਿਹੜੇ ਉਹ ਕੁੱਤੇ ਕੰਮਾਂ ਤੇ ਲਾਤੇ ਹਨਾ, ਅੱਜ ਉਹ ਜਵਾਕਾਂ ਦੇ ਹੱਥ 'ਚ ਮੋਬਾਈਲ ਆ ਗਿਆ, ਉਹ ਕਹਿੰਦੇ ਪਾਪਾ ਮੈਂ ਤਾਂ ਚਲਾਉਣਾ ਹੈ, ਉਹ 700 ਕੁਛ ਰੁਪਏ ਦਾ ਪੈਕ ਕਰਤਾ। ਆਮ ਬੰਦਾ ਕਿੱਥੋਂ ਦੇ ਦੂਗਾ 700 ਰੁਪਈਆ ਜੀ? ਆਮ ਬੰਦੇ ਦੀ ਪਹੁੰਚ ਇਹ ਚੀਜ਼ਾਂ ਨਹੀਂ ਹੈਗੀਆਂ। ਇਸ ਕਰਕੇ ਸਾਨੂੰ ਜਿਵੇਂ ਪੀਜੇ ਬਰਗਰਾਂ ਤੇ ਲਾਤਾ ਰੋਟੀ ਤੋਂ, ਸਾਨੂੰ ਗੈਸ ਤੇ ਲਾਤਾ, ਸਾਨੂੰ ਪੈਟਰੋਲ ਡੀਜ਼ਲ ਵਾਲੀਆਂ ਗੱਡੀਆਂ ਦੇਤੀਆਂ ਵੱਡੀਆਂ ਵੱਡੀਆਂ, ਫਿਰ ਉਹਨਾਂ ਦੇ ਰੇਟ ਹੈਗੇ 20-25 ਰੁਪਏ ਤੁਹਾਨੂੰ ਤੁਸੀਂ ਲੈਂਦੇ ਹੋ ਤੇ ਉਹਨੂੰ 100 ਰੁਪਏ ਵੇਚਦੇ ਹੋ। ਇਹ ਸਾਰੀਆਂ ਚੀਜ਼ਾਂ ਕੰਮ ਸਰਕਾਰਾਂ ਦੇ ਨੇ। ਸਰਕਾਰਾਂ ਸਾਡੇ ਕੋਲ ਦੇਖੋ ਅੱਜ ਅਸੀਂ ਕਿੱਥੇ ਖੜੇ ਹਾਂ, ਸੜਕਾਂ ਨੇ। ਸੜਕਾਂ ਕਾਹਦੇ ਵਾਸਤੇ? ਤੁਸੀਂ ਸੜਕ, ਸਰਕਾਰ ਸਾਨੂੰ ਸੜਕ ਨਹੀਂ ਦੇ ਸਕਦੀ। ਇੱਕ ਇੱਥੋਂ ਤੁਸੀਂ ਅੰਮ੍ਰਿਤਸਰ ਸਾਹਿਬ ਜਾਣਾ, 7 ਟੋਲ ਟੈਕਸ ਨੇ।
ਬਿਲਕੁਲ।
ਤੁਸੀਂ ਇੱਕ ਸੜਕ ਤਾਂ ਦੇ ਨਹੀਂ ਸਕਦੇ, ਹਰ ਟੋਲ ਟੈਕਸ 150-200 ਰੁਪਏ ਦਾ ਇੱਕ ਟੋਲ ਟੈਕਸ ਆ, ਆਮ ਬੰਦਾ ਕਿਵੇਂ ਚਲਿਆ ਜਾਊਗਾ?
ਬਿਲਕੁਲ।
ਇਹੀ ਗੱਲ ਕਰਦਾ ਮੈਂ, ਸਰਕਾਰਾਂ ਕਾਹਦੇ ਵਾਸਤੇ ਬਣਾਉਣੇ ਆ ਅਸੀਂ? ਸਰਕਾਰਾਂ ਬਣਦੀਆਂ ਲੋਕਾਂ ਦੀਆਂ ਸਹੂਲਤਾਂ ਵਾਸਤੇ। ਤੁਸੀਂ ਪੀਣ ਦਾ ਪਾਣੀ ਨਹੀਂ ਦੇ ਸਕੇ 70 ਸਾਲਾਂ 'ਚ, ਤੁਸੀਂ ਚੰਗੀਆਂ ਸਾਨੂੰ ਸੜਕਾਂ ਨਹੀਂ ਦੇ ਸਕੇ, ਚੰਗੀ ਐਜੂਕੇਸ਼ਨ ਨਹੀਂ ਦੇ ਸਕੇ, ਯੂਥ ਨੂੰ ਨੌਕਰੀ ਨਹੀਂ ਦੇ ਸਕੇ, ਸਾਰਾ ਯੂਥ ਬਾਹਰ ਭੱਜਿਆ ਜਾਂਦਾ, ਤੇ ਫਿਰ ਕਾਹਦੇ ਵਾਸਤੇ ਸਰਕਾਰਾਂ?
ਸਰਕਾਰਾਂ ਚੀਕਾਂ ਮਾਰਦੀਆਂ ਨੇ, ਆਪਣੇ ਕੰਮ ਗਿਣਾਉਂਦੀਆਂ ਨੇ ਕਿ ਅਸੀਂ ਆਹ ਕਰਤਾ। ਸਾਰਿਆਂ ਨੇ ਚੋਣ ਮੈਨੀਫੈਸਟੋ ਵੀ ਰੱਖਿਆ ਕਿ ਅਸੀਂ ਆਹ ਕੀਤਾ ਤੇ ਅੱਗੇ ਆਹ ਕਰਾਂਗੇ। ਕੋਈ ਕਹਿ ਰਿਹਾ ਅਸੀਂ 1 ਲੱਖ ਰੁਪਈਆ ਦੇਵਾਂਗੇ, ਕੋਈ ਕਹਿੰਦਾ 1200 1100 ਰੁਪਈਆ ਦੇਵਾਂਗੇ, ਕੋਈ ਕਹਿੰਦਾ ਕਿ ਅਸੀਂ ਕ੍ਰਾਂਤੀ ਬਦਲ ਦਾਂਗੇ, ਅਸੀਂ ਇਹ ਚੀਜ਼ਾਂ ਕਰ ਦੇਵਾਂਗੇ, ਨੁਹਾਰ ਬਦਲ ਦੇਵਾਂਗੇ ਦੇਸ਼ ਦੀ, ਤੇ ਕੋਈ ਕਹਿ ਰਿਹਾ ਕਿ ਦੇਸ਼ ਵੇਚ ਹੀ ਦਿੱਤਾ। ਤੁਹਾਨੂੰ ਕੀ ਲੱਗਦਾ ਕਿ ਇਹ ਸਾਰੀਆਂ ਚੀਜ਼ਾਂ ਪਹਿਲਾਂ ਕਹਿ ਦਿੰਦੇ ਨੇ, ਬਾਅਦ ਚ ਫਿਰ ਹੁੰਦੀਆਂ ਹੀ ਨਹੀਂ?
ਦੇਖੋ, ਮੈਂ ਸਭ ਤੋਂ ਪਹਿਲਾਂ ਤਾਂ ਸਰਕਾਰਾਂ ਨੂੰ ਤੇ ਲੋਕਾਂ ਨੂੰ ਬੇਨਤੀ ਕਰਦਾ ਵੀ ਇਹ ਜਿਹੜਾ ਮੁਫਤ ਵਾਲਾ ਕੰਮ ਹੈ ਨਾ, ਇਹ ਬੰਦ ਕਰੋ। ਤੁਸੀਂ ਪੈਸੇ ਦਿਓ। ਤੁਸੀਂ ਸਰਕਾਰਾਂ ਤੋਂ ਉਮੀਦ ਨਾ ਰੱਖੋ ਵੀ ਸਾਨੂੰ ਆਟਾ ਮਿਲੂਗਾ ਜਾਂ ਸਾਨੂੰ ਖੰਡ ਮਿਲੂਗੀ ਜਾਂ ਸਾਨੂੰ ਰਾਸ਼ਨ ਮਿਲੂਗਾ ਜਾਂ ਸਾਨੂੰ ਸਹੂਲਤਾਂ ਮਿਲਣਗੀਆਂ ਜਾਂ ਬਿਜਲੀ ਫ੍ਰੀ ਮਿਲੂਗੀ। ਤੁਸੀਂ ਸਰਕਾਰਾਂ ਨੂੰ ਇਹ ਕਹਿਣਾ ਵੀ ਤੁਸੀਂ ਲੋਕਾਂ ਨੂੰ ਇੰਨੇ ਜੋਗਾ ਬਣਾਓ ਕਿ ਉਹ ਰੋਜ਼ਗਾਰ ਦਿਓ ਉਹਨਾਂ ਨੂੰ, ਵੀ ਉਹ ਪੈਸੇ ਨਾਲ ਤੁਹਾਨੂੰ ਜੇ ਉਹ ਅੱਜ 18% GST ਤੁਹਾਨੂੰ ਦੇ ਰਹੇ ਆ ਤੇ ਉਹ ਦੂਜੇ ਹੋਰ ਵੀ ਟੈਕਸ ਦੇਣ ਤੁਹਾਨੂੰ, ਵੀ ਤੁਸੀਂ ਸਹੂਲਤਾਂ ਦਿਓ। ਤੁਸੀਂ ਉਹ ਟੈਕਸ ਵੀ ਖਾ ਗਏ ਸਾਰਾ, ਹਨਾ, ਲੋਕਾਂ ਦੇ ਹੱਕ ਵੀ ਖਾ ਗਏ ਸਾਰੇ। ਫਿਰ ਤੁਸੀਂ ਲੋਕਾਂ ਦੇ ਹੱਕਾਂ ਤੇ ਡਾਕੇ ਵੀ ਮਾਰਦੇ ਹੋ, ਕੰਮ ਤੁਸੀਂ ਕੋਈ ਕਰਦੇ ਨਹੀਂ। ਸਿਸਟਮ ਸਾਰਾ ਕਰਪਟ ਹੋ ਚੁੱਕਾ, ਨਾਮ ਲੋਕਤੰਤਰ ਹੈ, ਲੋਕਾਂ ਲਈ ਕੋਈ ਗੱਲ ਹੈ ਨਹੀਂ।
ਬਿਲਕੁਲ।
ਜੋ ਵੀ ਸਿਸਟਮ ਦੇ ਵਿੱਚ ਤੁਸੀਂ ਕਦੇ ਵੀ ਚਲੋ, ਕਰਪਸ਼ਨ ਇਸ ਲੈਵਲ ਤੱਕ ਚਲੀ ਗਈ ਆ, ਕਹਿ ਦਿੰਦੇ ਜੀ ਇਹ ਕਰਪਸ਼ਨ ਫ੍ਰੀ ਹੈਗਾ ਇੱਥੇ, ਬਿਲਕੁਲ ਜਿਹੜੀ ਕਰਪਸ਼ਨ ਨਹੀਂ ਹੈਗੀ। ਮੈਨੂੰ ਲੱਗਦਾ ਇਸ ਟਾਈਮ ਸਭ ਤੋਂ ਵੱਧ ਕਰਪਸ਼ਨ ਇੰਡੀਆ ਦੇ ਵਿੱਚ ਹੈ। ਕੋਈ ਵੀ ਕਿਸੇ ਦਾ ਕੰਮ ਸਿੱਧੇ ਮੂੰਹ ਨਹੀਂ ਹੁੰਦਾ। ਇਸ ਕਰਕੇ ਸਰਕਾਰਾਂ ਦਾ ਕੰਮ ਹੈ, ਧਿਆਨ ਦੇਣ ਦੀ ਲੋੜ ਹੈ ਵੀ ਆਮ ਬੰਦੇ ਨੂੰ ਜਿਹੜਾ ਜਦ ਤੱਕ ਤੁਸੀਂ ਨਹੀਂ ਫੜਦੇ, ਪੈਸੇ ਵਾਲੇ ਬੰਦੇ ਨੂੰ ਕੀ ਫਰਕ ਪੈਂਦਾ? ਇੱਥੇ ਪੈਸੇ ਵਾਲਾ ਦੇਖਿਆ ਕੋਈ ਵੋਟ ਪਾਉਣ ਆਇਆ? ਅਗਲਾ ਕਿਹੜਾ ਆਉਂਦਾ ਇੰਨੀ ਗਰਮੀ 'ਚ ਜੀ? ਅਗਲਾ ਘਰੇ ਬੈਠਾ ਆਰਾਮ ਨਾਲ। ਇਹ ਆਮ ਵਰਗ ਤੁਹਾਨੂੰ ਬਣਾਉਂਦਾ ਤੇ ਆਮ ਵਰਗ ਦਾ ਹੀ ਤੁਸੀਂ ਧਿਆਨ ਰੱਖੋ। ਹੁਣ ਜਿਹਦੇ ਐਡੇ ਐਡੇ ਬਿਜ਼ਨਸ ਸੈੱਟ ਆ, ਉਹਨੂੰ ਕੀ ਲੋੜ ਆ ਵੋਟ ਪਾਉਣ ਦੀ ਜਾਂ ਤੁਹਾਡੇ ਕੋਲ ਤਰਲੇ ਕਰਨ ਦੀ? ਉਹ ਤਾਂ ਆਪਦੇ ਤੁਹਾਨੂੰ ਦੇ ਕੇ ਕਰੋੜਾਂ ਰੁਪਈਆ ਆਪਦਾ ਕੰਮ ਕਰਾ ਲੈਂਦਾ। ਇਹ ਚੀਜ਼ਾਂ ਨੇ ਸਰਕਾਰਾਂ ਦਾ, ਜਿਹੜੀਆਂ ਬਣਦੀਆਂ ਨੇ ਸਰਕਾਰਾਂ, ਉਹਨਾਂ ਨੂੰ ਜਦ ਤੱਕ ਆਮ ਲੋਕਾਂ ਦੀ ਗੱਲ ਨਹੀਂ ਸੁਣਨਗੇ, ਉਦੋਂ ਤੱਕ ਪਾਸ ਨਹੀਂ ਹੁੰਦੀ।
ਸਰ, ਵੋਟ ਜਿਹੜੀ ਤੁਸੀਂ ਪਾਏ ਹੋ, ਬਦਲਾਅ ਕੀ ਚਾਹੁੰਦੇ ਹੋ? ਕਿਉਂਕਿ ਪੰਜਾਬ ਦੇ ਵਿੱਚ ਬੜੀ ਆਵਾਜ਼ ਚੱਲੀ ਸੀ, ਕਹਿੰਦੇ ਬਦਲਾਅ ਚਾਹੀਦਾ, ਬਦਲਾਅ ਚਾਹੀਦਾ। ਫਿਰ ਲੋਕ ਹੁਣ ਆਕੀ ਵੀ ਗਏ, ਕਹਿੰਦੇ ਬਦਲਾਅ ਨਹੀਂ ਆਇਆ, ਇਹ ਕੁਝ ਹੋਰ ਹੀ ਆ ਗਿਆ ਕਹਿੰਦੇ। ਹੁਣ ਆਲ ਓਵਰ ਕੀ ਚਾਹੁੰਦੇ ਹੋ ਤੁਸੀਂ ਕਿ ਕੀ ਹੋਵੇ? ਜਿਸ ਤਰੀਕੇ ਦੇ ਨਾਲ ਗੱਠਜੋੜ ਹੈ, ਜਿਸ ਤਰੀਕੇ ਦੇ ਨਾਲ ਬੀਜੇਪੀ ਕਹਿ ਰਹੀ ਹੈ ਕਿ ਅਸੀਂ 2047 ਤੱਕ ਰਾਜ ਕਰਨਾ, ਇਹ ਕੀ ਚੀਜ਼ਾਂ ਨੇ? ਤੁਹਾਨੂੰ ਕੀ ਚਾਹੀਦਾ ਕਿ ਇਸ ਤਰੀਕੇ ਨਾਲ ਇਹ ਹੋਣਾ ਚਾਹੀਦਾ ਲੋਕਾਂ ਦੇ ਲਈ, ਲੋਕਾਂ ਦੀ ਭਲਾਈ ਦੇ ਲਈ?
ਮੈਂ ਦੋ ਗੱਲਾਂ ਕਹੂੰਗਾ ਜਗਸੀਰ ਜੀ ਤੁਹਾਡੇ ਮਾਧਿਅਮ ਰਾਹੀਂ ਵੀ ਪਹਿਲੀ ਗੱਲ ਤਾਂ ਇਸ ਮੁਲਕ ਦੇ ਵਿੱਚ ਧਰਮ ਦੀ ਰਾਜਨੀਤੀ ਨਹੀਂ ਹੋਣੀ ਚਾਹੀਦੀ, ਕਿਉਂਕਿ ਸਾਡੇ ਗੁਰੂ ਇੱਕ ਉਪਦੇਸ਼ ਦੇ ਕੇ ਗਏ, ਮਾਨਸ ਕੀ ਜਾਤ ਸਭੇ ਏਕੋ ਪਹਿਚਾਨਬੋ। ਔਰ ਅਸੀਂ ਕਦੇ ਵੀ ਕੋਈ ਵੀ ਆਫਤ ਆਉਂਦੀ ਹੈ, ਅਸੀਂ ਕਦੇ ਪਿੱਛੇ ਨਹੀਂ ਦੇਖਿਆ ਵੀ ਇਹ ਬੰਦਾ ਹਿੰਦੂ ਆ, ਮੁਸਲਾ, ਸਿੱਖ ਆ, ਈਸਾਈ ਆ, ਵੀ ਇਹਨੂੰ ਫੁਲਕਾ ਨਹੀਂ ਦੇਣਾ ਜਾਂ ਇਹਨੂੰ ਲੰਗਰ ਨਹੀਂ ਖਵਾਉਣਾ। ਇਹ ਅੱਜ ਤੱਕ ਸਾਡੇ ਧਰਮ ਦੇ ਵਿੱਚ ਨਹੀਂ ਹੈਗਾ। ਅਗਰ ਸਾਡੇ ਧਰਮ ਇਹ ਚੀਜ਼ ਸਿਖਾਉਂਦਾ ਹੈ ਤੇ ਫਿਰ ਮੁਲਕ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਲੋਕਾਂ ਦੇ ਵਿੱਚ ਕਿਵੇਂ ਵਿਤਕਰਾ ਖੜਾ ਕੀਤਾ ਗਿਆ।
ਤੁਸੀਂ ਸਿਆਸਤ ਕਰ ਰਹੇ ਹੋ, ਸਿਆਸਤ ਦੇ ਵਿੱਚ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ, ਕਿਉਂਕਿ ਲੋਕ ਜਿਹੜੇ ਹੈਗੇ ਨੇ ਇੱਥੇ ਅੱਜ ਕਿਸੇ ਵੀ ਸੜਕ ਦੇ ਉੱਤੇ ਕਿਸੇ ਵੀ ਧਰਮ ਦਾ ਕੋਈ ਨਗਰ ਕੀਰਤਨ ਜਾਂਦਾ ਹੈ ਤੇ ਮੈਨੂੰ ਇਹ ਪਤਾ ਹੈ ਵੀ ਉੱਥੇ ਸਾਰੇ ਧਰਮਾਂ ਦੇ ਲੋਕ ਜਲ ਵੀ ਛਕ ਰਹੇ ਹੁੰਦੇ ਆ, ਲੰਗਰ ਵੀ ਖਾ ਰਹੇ ਹੁੰਦੇ ਆ ਔਰ ਲੋਕ ਖੜ੍ਹ ਕੇ ਵੀਡੀਓ ਵੀ ਬਣਾ ਰਹੇ ਹੁੰਦੇ ਆ। ਲੋਕਾਂ 'ਚ ਕੋਈ ਵਿਤਕਰਾ ਨਹੀਂ ਹੈਗਾ। ਇਹ ਵਿਤਕਰਾ ਸਰਕਾਰਾਂ ਨੇ ਖੜ੍ਹਾ ਕੀਤਾ। ਸਰਕਾਰਾਂ ਜਿਹੜੀਆਂ ਇਸ ਗੰਦੀ ਸਿਆਸਤ ਦੇ ਪਿੱਛੇ ਹਟ ਜਾਣ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਨਹੀਂ ਤਾਂ ਕੰਟਰੀ ਦਾ ਬਹੁਤ ਬੁਰਾ ਹਾਲ ਹੋਊਗਾ। ਲੋਕਾਂ ਦੇ ਵਿੱਚ ਪਿਛਲੇ ਜੋ ਸਮੇਂ ਦੇ ਵਿੱਚ ਆਪ 'ਚ ਵਿਤਕਰਾ ਖੜ੍ਹਾ ਕੀਤਾ ਸਰਕਾਰਾਂ ਨੇ, ਇਹ ਇਹਨਾਂ ਨੂੰ ਹਟਾਉਣਾ ਪਊਗਾ, ਨਹੀਂ ਤਾਂ ਮੁਲਕ ਦਾ ਦਫਾੜ ਹੋ ਜਾਊਗਾ ਜੀ।
ਅੰਮ੍ਰਿਤਪਾਲ ਹੋਰੀ ਵੀ ਚੋਣ ਲੜ ਰਹੇ ਨੇ ਖਡੂਰ ਸਾਹਿਬ ਤੋਂ। ਕਹਿੰਦੇ ਇਸ ਵਾਰ ਸਾਰੀਆਂ ਪਾਰਟੀਆਂ ਨੂੰ ਸਮਾਂ ਦੇ ਕੇ ਦੇਖ ਲਿਆ, ਟਾਈਮ ਦੇ ਕੇ ਦੇਖ ਲਿਆ, ਭਾਵੇਂ ਉਹ ਅਕਾਲੀ ਸੀਗੇ, ਕਾਂਗਰਸੀ ਸੀਗੇ, ਬੀਜੇਪੀ ਦੀ, ਆਮ ਆਦਮੀ ਪਾਰਟੀ, ਸਾਰੇ ਦੇਖ ਲਏ। ਕਹਿੰਦੇ ਇੱਕ ਮੌਕਾ ਜ਼ਰੂਰ ਦੇਣਾ ਚਾਹੀਦਾ। ਕੀ ਕਿਆਸ ਰਾਈਆਂ ਲੱਗਦੇ ਨੇ, ਅੰਮ੍ਰਿਤਪਾਲ ਹੋਰੀ ਜਿੱਤ ਪਾਉਣਗੇ? ਜਿਹਨੇ ਜਿਸ ਤਰੀਕੇ ਨਾਲ ਕਹਿੰਦੇ ਉੱਥੋਂ ਹਵਾ ਚੱਲ ਪਈ, ਵੇਵ ਬਣ ਗਈ ਕਿ ਜਿਤਾਉਣਾ ਚਾਹੀਦਾ, ਇੱਕ ਲਾਂਭਾ ਲਾਉਣਾ ਕਹਿੰਦੇ ਬੀਬੀ ਖਾਲੜਾ ਜੀ ਵਾਲਾ ਜਿਹੜਾ ਸਿਰ ਤੇ ਪਿਆ ਹੋਇਆ ਕਹਿੰਦੇ।
ਦੇਖੋ, ਮੈਂ ਜਿਵੇਂ ਪਹਿਲਾਂ ਵੀ ਗੱਲ ਕੀਤੀ ਹੈ, ਜਿਹੜੇ ਇਹ ਸਿਆਸਤ ਆ ਇਹ ਤਾਂ ਚੁਣ ਕੇ ਆਪਾਂ ਭੇਜਦੇ ਨੇ। ਅਸਲੀ ਲੋਕ ਤਾਂ ਜਿਹੜੇ ਲੋਕ ਹੀ ਨੇ ਜਿਹੜੇ, ਜਿਵੇਂ ਆਪਾਂ ਪਿਛਲੇ ਕਿਸਾਨੀ ਦੇ ਵਿੱਚ ਦੇਖਿਆ, ਲੋਕ ਹੀ ਜਦੋਂ ਮੂਵਮੈਂਟ ਬਣਦੀ ਹੈ ਤਾਂ ਉਹੀ ਚੇਂਜ ਲੈ ਕੇ ਆਉਂਦੀ ਹੈ। ਹੋ ਸਕਦਾ ਹੈ ਉੱਥੇ ਲੋਕਾਂ ਦੇ ਵਿੱਚ ਜਿਹੜਾ ਉਤਸ਼ਾਹ ਹੈ, ਕਿਉਂਕਿ ਜਿਹੜਾ ਪੰਜਾਬ ਦੇ ਵਿੱਚ ਕਈ ਚੀਜ਼ਾਂ ਲੋਕਾਂ ਹੀ ਦੇਖਦੇ ਨੇ ਜੋ ਕੁਝ ਹੁੰਦਾ। ਬੀਬੀ ਖਾਲੜਾ ਨੂੰ ਹਰਾਉਣਾ ਪਹਿਲਾਂ ਤਾਂ ਬੜਾ ਮੰਦਭਾਗਾ ਸੀ ਸਭ ਤੋਂ, ਕਿਉਂਕਿ ਬੀਬੀ ਖਾਲੜਾ ਦਾ ਜਿਹੜਾ ਪਰਿਵਾਰ ਹੈ ਉਹਨਾਂ ਨੇ ਪੰਜਾਬ ਲਈ ਬਹੁਤ ਵੱਡਾ ਯੋਗਦਾਨ ਸੀ ਉਹਨਾਂ ਦਾ, ਤੇ ਉਹ ਹਾਰ ਜਿਹੜੀ ਉਹ ਰੜਕਦੀ ਸੀਗੀ। ਤੇ ਜੇ ਲੋਕਾਂ 'ਚ ਉਤਸ਼ਾਹ ਹੈਗਾ, ਪੰਜਾਬ ਪ੍ਰਤੀ ਪਿਆਰ ਹੈਗਾ ਤੇ ਚੰਗੀ ਗੱਲ ਹੈ। ਅਸੀਂ ਕਹਿੰਦੇ ਵੀ ਉੱਥੋਂ ਦੇ ਲੋਕ ਜੇ ਜਾਗਰਤ ਹੋ ਗਏ ਨੇ ਤੇ ਬਹੁਤ ਵਧੀਆ ਗੱਲ ਹੈ। ਇਹ ਤਾਂ ਔਨ ਟਾਈਮ ਦੱਸੂਗਾ, 4 ਤਰੀਕ ਤੋਂ ਬਾਅਦ ਪਤਾ ਲੱਗੂਗਾ ਵੀ ਕੀ ਕਿਆਸ ਰਾਈਆਂ ਸੀ। ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਜਿਹੜਾ ਹੈ ਉਹ ਹੋ ਜਾਊਗਾ 4 ਤਰੀਕ ਨੂੰ।
ਇਹ ਸਮੀਕਰਨ ਬਦਲੇ ਜਾਣਗੇ ਜਿਸ ਤਰੀਕੇ ਨਾਲ ਇੱਕ ਹਵਾ ਚੱਲਦੀ ਸੀ ਪਾਰਲੀਮੈਂਟ ਦੇ ਵਿੱਚ ਅੰਮ੍ਰਿਤਪਾਲ ਜਾਏਗਾ, ਉੱਥੇ ਜਾ ਕੇ ਆਵਾਜ਼ ਰੱਖੇਗਾ ਕਿ ਇਹ ਚੀਜ਼ਾਂ ਹੋ ਰਹੀਆਂ ਨੇ। ਪੰਜਾਬ ਦੇ ਲੋਕ ਕਹਿ ਰਹੇ ਨੇ ਕਿ ਨਸ਼ਿਆਂ ਤੋਂ ਜਿਹੜਾ ਨਸ਼ੇ ਦੇ ਉੱਤੇ ਨੌਜਵਾਨ ਲੱਗੇ ਉਹਨਾਂ ਨੂੰ ਬਚਾ ਰਿਹਾ, ਉਹ ਆਵਾਜ਼ ਉੱਥੇ ਜਾ ਕੇ ਚੁੱਕਣਗੇ। ਹੋਰ ਜਿੰਨੀਆਂ ਚੀਜ਼ਾਂ ਘਟਨਾਵਾਂ ਹੋ ਰਹੀਆਂ ਨੇ, ਕਿੱਥੋਂ ਨਸ਼ਾ ਆ ਰਿਹਾ, ਕੌਣ ਵਕਾ ਰਿਹਾ, ਇਹ ਸਾਰੀਆਂ ਚੀਜ਼ਾਂ ਉੱਥੇ ਚੱਕਣ। ਕੀ ਲੱਗਦਾ ਕਿ ਇੰਨਾ ਸੌਖਾ ਅੰਮ੍ਰਿਤਪਾਲ ਹੋਰਾਂ ਦੀ ਆਵਾਜ਼ ਉੱਥੇ ਪਹੁੰਚ ਜਾਏਗੀ ਤੇ ਇੰਨੀ ਸੌਖੀ ਆਵਾਜ਼ ਉੱਥੇ ਜਿਹੜੇ ਨੇ ਸਪੀਕਰ ਨੇ ਉੱਥੋਂ ਦੇ ਜਿਹੜੇ ਸਾਰੇ ਬੈਠੇ ਹੋਣਗੇ, ਪ੍ਰਾਈਮ ਮਿਨਿਸਟਰ ਹੋਣ, ਇਹ ਸੁਣ ਲੈਣਗੇ?
ਚਲੋ ਦੇਖੋ, ਜੇ ਚੁਣਿਆ ਜਾਂਦਾ ਇੱਕ ਐਮਪੀ ਦਾ ਉਹਦਾ ਬੜਾ ਵੱਡਾ ਹੁੰਦਾ, ਜੇ ਚੁਣਿਆ ਜਾਂਦਾ ਉਹ ਆਪਣੀ ਗੱਲ ਕਰਨ ਦਾ ਹੱਕਦਾਰ ਤਾਂ ਹੋਊਗਾ, ਉੱਥੇ ਉਹਨੂੰ ਟਾਈਮ ਦਿੱਤਾ ਜਾਊਗਾ, ਉਹ ਬੋਲੂਗਾ, ਜੇ ਪੰਜਾਬ ਪ੍ਰਤੀ ਉਹ ਗੱਲ ਕਰੂਗਾ ਤੇ ਲੋਕ ਵੀ ਉਹਦੇ ਨਾਲ ਹੋਣਗੇ। ਮੈਂ ਤੁਹਾਨੂੰ ਇਸੇ ਗੱਲ ਤੇ ਦੱਸ ਦੇਣਾ ਜਗਸੀਰ ਜੀ, ਪਿੱਛੇ ਜਿਹੜੇ ਨਸ਼ੇ ਦਾ ਰੁਝਾਨ ਪੰਜਾਬ 'ਚ ਰੁਕਿਆ ਉਹ ਯੂਥ ਨੇ ਆਪ ਰੋਕਿਆ, ਯੂਥ ਅਵੇਅਰ ਹੋਇਆ, ਸਿਰ ਤੇ ਪੱਗਾਂ ਦੁਬਾਰਾ ਆ ਗਈਆਂ ਨੇ।
ਬਿਲਕੁਲ।
ਤੇ ਯੂਥ ਦੇ ਅੰਦਰ ਇੱਕ ਚਿਣਗ ਲੱਗੀ ਹੈ ਵੀ ਸਾਡੇ ਭਰਾ ਮਰ ਰਹੇ ਨੇ, ਤੇ ਯੂਥ ਨੇ ਹੀ ਪੰਜਾਬ ਬਚਾਇਆ, ਨਾ ਕਿਸੇ ਲੀਡਰ ਨੇ ਬਚਾਇਆ, ਨਾ ਕਿਸੇ ਬਾਬੇ ਨੇ ਬਚਾਇਆ। ਬਚਾਉਣ ਵਾਲਾ ਯੂਥ ਹੈ।
ਲੀਡਰ ਤਾਂ ਚਾਹੁੰਦੀ ਹੈ ਕਿ ਪੰਜਾਬ ਦੇ ਵਿੱਚ ਯੂਥ ਖਤਮ ਹੋ ਜਾਏ।
ਲੀਡਰ ਤਾਂ ਤੁਸੀਂ ਦੇਖੋ ਨਾ, ਸਾਡਾ ਕੋਈ ਰੋਜ਼ਗਾਰ ਨਹੀਂ। ਅਸੀਂ ਅੱਜ ਵੀ ਸਾਡੇ ਬੱਚਿਆਂ ਨੂੰ ਲੋਕ ਕਿਵੇਂ ਜ਼ਮੀਨਾਂ ਵੇਚ-ਵੇਚ ਕੇ ਬਾਹਰ ਭੇਜ ਰਹੇ ਆ, ਉੱਥੇ ਜਾ ਕੇ ਅਸੀਂ ਕੀ ਸਰਦਾਰੀਆਂ ਕਰ ਰਹੇ ਹਾਂ? ਉੱਥੇ ਜਾ ਕੇ ਤਾਂ ਅਸੀਂ ਲੇਬਰ ਹੀ ਕਰ ਰਹੇ ਹਾਂ ਨਾ। ਉਹ ਲੇਬਰ ਮੈਂ ਤੁਹਾਡੇ ਮਾਧਿਅਮ ਨਾਲ ਯੂਥ ਨੂੰ ਵੀ ਕਹਿਣਾ ਵੀ ਉਹ ਲੇਬਰ ਜੇ ਆਪਾਂ ਬਾਹਰ ਹੀ ਕਰਨੀ, ਇੱਥੇ ਕਿਉਂ ਨਾ ਕਰੀਏ? ਆਪਦੇ ਮੁਲਕ 'ਚ ਰਹਿ ਕੇ ਕਿਉਂ ਨਾ ਲੜੀਏ? ਸਾਡੇ ਗੁਰੂਆਂ ਪੀਰਾਂ ਦੀ ਧਰਤੀ ਛੱਡ ਕੇ ਅਸੀਂ ਕਿਉਂ ਜਾ ਰਹੇ ਬਾਹਰ? ਇੱਥੇ ਵੀ ਤਾਂ ਕੋਈ ਚਾਹੀਦਾ ਨਾ। ਹਾਂ, ਜਿਹਦੀ ਮਜਬੂਰੀ ਹੈ, ਮੈਂ ਕਹਿੰਦਾ ਜ਼ਰੂਰ ਜਾਵੇ। ਜਿਹਦੇ ਘਰ ਦੇ ਵਿੱਚ ਵਾਕਈ ਰੋਟੀ ਪੱਕਣੀ ਔਖੀ ਹੈ, ਜਿਹਦੀਆਂ ਮਜਬੂਰੀਆਂ ਨੇ, ਜਿਹਦੇ ਕੋਲ ਕੰਮ ਹੈ ਨਹੀਂ, ਉਹ ਜ਼ਰੂਰ ਜਾਵੇ। ਜਿਹਦੇ ਹੁਣ 10, 20, 50 ਕਿੱਲੇ ਆ, ਉਹ ਕਿਉਂ ਜਾ ਰਿਹਾ? ਉਹ ਇੱਥੇ ਲੜੇ। ਮੈਂ ਤਾਂ ਕਹਿੰਦਾ ਆਪਦੇ ਹੱਕਾਂ ਲਈ ਲੜੇ। ਸਾਡੇ ਗੁਰੂਆਂ ਪੀਰਾਂ ਦੀ ਧਰਤੀ ਆ। ਸਾਡੇ ਗੁਰੂ ਪੀਰਾਂ ਨੇ ਪਹਿਲੇ ਦਿਨ ਤੋਂ ਬਾਬਰ ਤੇ ਜਾਬਰ ਨਾਲ ਲੜਾਈ ਕੀਤੀ ਹੈ, ਸਾਡੇ ਪਹਿਲੇ ਗੁਰੂ ਨੇ, ਤੇ ਐਂਡ ਵਾਲੇ ਗੁਰੂ ਤੋਂ 10ਵੇਂ ਗੁਰੂ ਤੱਕ ਸਾਡੇ ਸਾਰੇ ਗੁਰੂ ਲੜਦੇ ਆਏ ਆ। ਇਹ ਸਾਡਾ ਇਤਿਹਾਸ ਹੈ, ਅਸੀਂ ਆਪਦੇ ਇਤਿਹਾਸ ਤੋਂ ਬਾਹਰ ਨਾ ਹੋਈਏ। ਪੰਜਾਬ ਬਚਾਉਣਾ, ਖੜਨਾ ਪਊਗਾ ਤੁਹਾਨੂੰ ਹਰ ਬੰਦੇ ਨੂੰ। ਤੇ ਜੇ ਤੁਸੀਂ ਇਹ ਕਹਿੰਦੇ ਹੋ ਵੀ ਠੀਕ ਹੈ, ਰੋਟੀ ਮਿਲੀ ਜਾਂਦੀ ਹੈ ਦੋ ਟਾਈਮ ਦੀ, ਨਜ਼ਾਰਾ ਲੈ ਰਹੇ ਆ, ਕੋਠੀਆਂ ਪਾ ਲਈਆਂ, ਗੱਡੀਆਂ ਲੈ ਲਈਆਂ ਨੇ, ਹਨਾ, ਚਿੱਟੇ ਕੱਪੜੇ ਪਾ ਲਏ ਮੇਰੇ ਵਾਂਗੂ, ਤੇ ਫਿਰ ਪੁੱਛਣ ਵਾਲਾ ਕੋਈ ਹੈ ਨਹੀਂ। ਇਹਨਾਂ ਚੀਜ਼ਾਂ ਤੋਂ ਬਾਹਰ ਆਉਣਾ ਪਊਗਾ। ਯੂਥ ਨੂੰ ਅਵੇਅਰਨੈਸ ਬਹੁਤ ਜ਼ਰੂਰੀ ਹੈ। ਜੇ ਕੋਈ ਸਾਨੂੰ ਅਵੇਅਰ ਕਰਦਾ ਤੇ ਮੈਂ ਉਹਦਾ ਸਤਿਕਾਰ ਵੀ ਕਰਦਾ।
ਜੀ, ਬਹੁਤ ਸ਼ੁਕਰੀਆ। ਔਲਖ ਸਾਹਿਬ ਸਾਡੇ ਨਾਲ ਸੀਗੇ, ਗੱਲਬਾਤ ਕਰ ਰਹੇ ਸੀਗੇ। ਤਾਂ ਵੋਟ ਜਿਹੜੀ ਹੈ ਪਾ ਕੇ ਆਏ ਨੇ, ਤਾਂ ਨਾਲ ਦੀ ਨਾਲ ਸੁਨੇਹੇ ਬਹੁਤ ਵੱਡੇ ਨੇ ਕਿ ਅਸੀਂ ਦੇਸ਼ ਪੰਜਾਬ ਨੂੰ ਬਚਾਉਣਾ ਹੈ, ਕਿ ਜਿਸ ਤਰੀਕੇ ਦੇ ਨਾਲ ਚੀਜ਼ਾਂ ਚੱਲ ਰਹੀਆਂ ਨੇ, ਜਿਹੜੇ ਲੀਡਰ ਇਸ ਤਰੀਕੇ ਨਾਲ ਚਾਹੁੰਦੇ ਨੇ ਕਿ ਯੂਥ ਖਤਮ ਹੋ ਜਾਵੇ, ਨਸ਼ੇ ਦੇ ਵਿੱਚ ਨੇ ਲਾਈ ਜਾ ਰਹੇ ਨੇ ਜਾਂ ਚੀਜ਼ਾਂ ਨੇ, ਪਰ ਕੁਝ ਕੁ ਸਮੇਂ ਦੇ ਵਿੱਚ ਹੀ ਇਹ ਬਦਲਾਅ ਆਇਆ ਕਿ ਸਿਰਾਂ ਦੇ ਉੱਤੇ ਦਸਤਾਰਾਂ ਆ ਗਈਆਂ ਨੌਜਵਾਨਾਂ ਦੇ। ਪਰ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੁੰਦਾ? ਅੰਮ੍ਰਿਤਪਾਲ ਹੋਰਾਂ ਦੀ ਵੀ ਗੱਲ ਹੋਈ, ਉਸ ਦੇ ਉੱਤੇ ਵੀ ਇਹਨਾਂ ਨੇ ਆਪਣੀ ਟਿੱਪਣੀਆਂ ਕੀਤੀਆਂ ਨੇ, ਦੱਸਿਆ ਕਿ ਇਹ ਚੀਜ਼ਾਂ ਹੋ ਸਕਦੀਆਂ ਨੇ, ਆਵਾਜ਼ ਰੱਖੀ ਜਾ ਸਕਦੀ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰੋ। ਕੈਂਪ ਸਹਿਯੋਗ ਦੇ ਜਗਮੀਤ, ਧੰਨਵਾਦ।